ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali ਤੇ ਅੱਜ ਆਪਣੇ ਪਿੰਡ ਸਨੀ ਗੁਰਦਾਸਪੁਰੀਆ, ਜੱਗਾ ਗੁਰਦਾਸਪੁਰੀਆ ਤੇ ਆਲ ਫਰੈਂਡਜ਼ ਗੁਰਦਾਸਪੁਰ ਤੇ ਅੰਮ੍ਰਿਤਸਰ ਤੋਂ ਸਾਨੂੰ ਮਿਲੇ ਆਗੇ ਤੇ ਆਪਣੇ ਥਰਮਲ ਦੇ ਵਿੱਚ ਹੀ ਆਪਰੇਟਰ ਦਾ ਕੰਮ ਕਰਦੇ ਆ, ਡਰਾਈਵਰੀ ਦਾ ਕੰਮ। ਤੇ ਬਾਈਆਂ ਵਾਸਤੇ ਡਰਾਈਵਰਾਂ ਤੇ ਗਾਣਾ ਸੁਣਾਉਣਾ ਸੀ ਆਪਾਂ, ਤੇ ਹਲੇ ਆਪਾਂ ਉਹ ਬਣਾਵਾਂਗੇ, ਮਿਲਦੇ ਹੀ ਰਹਿੰਦੇ ਆ। ਤੇ ਇੱਕ ਆਪਣਾ ਹੁਣੇ ਬੈਲੀ ਗਾਣਾ ਆਇਆ ਸੀਗਾ ਤੇ ਉਹ ਗਾਣੇ ਦੀਆਂ ਲਾਈਨਾਂ ਮੈਂ ਚਾਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। ਜਿੱਥੋਂ ਦੀ ਅੱਜ ਕੱਲ੍ਹ ਲੰਘੇ ਗੁਰਪ੍ਰੀਤ, ਪਿਆਰ ਦੇ ਉਹ ਗਾਉਂਦਾ ਫਿਰੇ ਗੀਤ। ਜਾਨ ਤੋਂ ਪਿਆਰਾ ਲੱਗੇ ਉਹਨੂੰ ਪਿੰਡ ਬਾਣਾਵਾਲੀ, ਹੁਣ ਉੱਥੇ ਹੀ ਰਹਿਣਾ ਏ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ।
ਸਹੀ ਗੱਲ ਹੈ।
ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। ਜਿਹੜੇ ਲੈਂਦੇ ਸੀਗੇ ਪੰਗੇ, ਉਹ ਛੱਡਣੇ ਨੀ ਕੱਖ ਦੇ। ਅੱਜ ਕੱਲ੍ਹ ਗੰਨ ਪਿਸਟਲ ਫੁੱਲ ਅਸੀਂ ਰੱਖਦੇ। ਪਹਿਲਾਂ ਤਾਂ ਅਸੀਂ ਕਦੇ ਬੋਲੇ ਨੀ, ਪਰ ਹੁਣ ਅਸਲੀ ਪੰਗਾ ਲੈਣਾ ਏ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। ਜਿੱਤਾਂ ਦੇ ਆ ਸ਼ੌਂਕੀ, ਸਾਡੀ ਸੋਚ ਨਹੀਂ ਓ ਹਾਰਾਂ ਦੀ। ਜਿੱਤਾਂ ਦੇ ਆ ਸ਼ੌਂਕੀ, ਸਾਡੀ ਸੋਚ ਨਹੀਂ ਓ ਹਾਰਾਂ ਦੀ। ਕਦੇ ਮਹਿਸੂਸ ਕੀਤੀ ਨੀ ਲੋੜ ਹਥਿਆਰਾਂ ਦੀ। ਡਰਨਾ ਨਾ ਕਦੇ ਕਿਸੇ ਕੋਲੋਂ ਸਿੱਖਿਆ, ਨਾ ਹੀ ਰੋਅਬ ਕਿਸੇ ਦਾ ਹੁਣ ਸਹਿਣਾ ਏ।
ਪਹਿਲਾਂ ਵੀਡੀਓ ਬਣਾ ਲੈ।
ਐਵੇਂ ਜਿਉਣ ਨੀ ਦਿੰਦੀ ਦੁਨੀਆ, ਹੁਣ ਬੈਲੀ ਬਣਨਾ ਪੈਣਾ ਏ। Thank you, ਦਿਲੋਂ ਲਵ you.
Love you, love you ਮੇਰਾ ਵੀਰ।